ਮਿੱਠਾ ਖਾ ਲੈਂਦੇ, ਚਾਹ ਨਹੀਂ ਪੀਣੀ।
ਹਾਂ।
ਚਾਹ ਨਾਲ ਪੀ ਲਓ, ਥੋੜੀ ਜਿਹੀ ਲੈ ਲਓ।
ਚਾਹ ਤਾਂ ਮੈਂ ਪੀਤੀ।
ਕਿੰਨੇ ਕੁ ਭਾਰੀ ਆ? ਹੱਥ 'ਚ ਕੱਪ ਆਏ ਮੈਂ ਕਿਹਾ ਜਮਾ ਵੀ ਨਹੀਂ।
ਜਮਾ ਵੀ ਨਹੀਂ। ਉਹ ਮੈਂ ਤਾਂ ਇਕੱਠੀ ਮੈਂ ਤਾਂ ਇਕੱਠੀ ਹੋ ਕਰ ਲਈ।
ਐਨੇ ਕੁ ਬੱਚੇ ਦਾ ਭਾਰ ਨਹੀਂ ਪਤਾ ਲੱਗਦਾ ਹੈਗਾ।
ਤਾਈ ਨੀ ਆਈ ਹੈਗੀ ਇਹਦੀ।
ਹਾਂ, ਐਨੇ ਕੁ ਬੱਚੇ ਦਾ ਨਹੀਂ ਲੱਗਦਾ ਹੈਗਾ।
ਤਾਈ, ਮੈਂ ਕਿਹਾ ਤਾਈ ਨੀ ਆਈ ਹੈਗੀ ਇਹਦੀ।
ਹੈਲੋ
ਹਾਂ ਹੈ।
ਕਹਿੰਦੇ ਤਾਈ ਨਹੀਂ ਆਈ ਇਹਦੀ।
ਕੋਮਲ, ਮੈਂ ਘਰੇ ਨਹੀਂ ਹੈਗੀ ਪੁੱਤ,
ਤਾਈ ਨੂੰ ਕਿਹਾ ਤਾਂ ਤਾਈ ਕਹਿੰਦੀ ਮੈਂ ਫੇਰ
ਅੱਛਾ,
ਦੂਏ ਘਰ ਅੰਦਰ
ਆਉਂਗੀ।
ਹਾਂ।
ਕਰ ਲਓ ਉਧਰ।
ਫਿਰ ਤਾਂ ਇਹ ਕਹਿੰਦੀ ਜਾਂ ਤੁਸੀਂ ਦੋਨੇ ਜਾਓਗੇ ਜਾਂ ਮੈਂ ਕ- ਵੀ ਪਿੱਛੇ ਦਾ ਕੰਮ ਕੌਣ ਕਰੂਗਾ?
ਹਾਂ,
ਅੱਛਾ।
ਵੀ ਰਾਤ ਦਾ ਵੇਲਾ, ਫਿਰ ਰੋਟੀ ਪਾਣੀ ਵੀ ਬਣਾਉਣਾ।
ਨੀਚੇ ਨਾ ਚਾਹ ਹਜੇ।
ਲਿਆਓ।
ਉਹ ਤਾਂ ਬਾਅਦ ਚ ਵੀ ਆ ਜਾਣਗੇ।
ਆਹ ਕੋਈ ਨਾ, ਹਲੇ ਤਾਂ ਤਿੰਨ ਦਿਨ ਬਾਅਦ ਛੁੱਟੀ ਹੈ।
ਹੂੰ। ਸਾਨੂੰ ਜ਼ਿਆਦੇ ਹੋਇਆ ਬੇਟਾ ਸਵੇਰ ਦਾ ਵੀ ਅਸੀਂ ਤਾਂ ਜਾਣਾ ਹੀ ਜਾਣਾ ਅੱਜ।
ਕਦ ਵਗ ਜੀਏ? ਉਹ ਵੀ ਹਰਜਿੰਦਰ ਲੇਟ ਆਇਆ, ਨਹੀਂ ਤਾਂ ਕੱਦੇ ਆ ਜਾਂਦੇ ਅਸੀਂ।
ਕਿੱਥੇ ਰੱਖ ਲਾ ਥੋੜੀ ਚਾਹ?
ਹੈ।
ਉਹ ਮੋਹਾਲੀ ਤੋਂ ਹੁਣੇ ਆਇਆ।
ਚੰਦਾ ਪੁੱਤ ਚਾਹ।
ਹੋਰ
ਅਸੀਂ ਉਹਨੂੰ ਕੱਪੜੇ ਨਹੀਂ ਬਦਲਣ ਦੇ, ਗੱਡੀ ਦੇ ਅੰਦਰ ਉਹ ਕਰਨ ਦੇ।
ਅੱਛਾ, ਹੁਣੇ ਆਏ ਤੇ।
ਮੈਂ ਕਿਹਾ ਚਲੋ ਪਹਿਲਾਂ।
ਆਣ ਸਾਰ ਨਾਲ ਦੀ ਨਾਲ ਵੀ ਸਾਨੂੰ ਲੈ ਜਾਓ ਬਸ।
ਉਹ ਵੀ ਹੁਣੇ ਆਇਆ ਸੀ ਜਦੋਂ ਮੈਂ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਮੈਂ ਬਲੌਗ ਦੀ ਸ਼ੁਰੂਆਤ ਪਤਾ ਕਿੱਥੋਂ ਕਰਕੇ ਲਈ ਆ?
ਹਾਂ।
ਹਰਪ੍ਰੀਤ ਦੀ ਮੰਮੀ ਨੇ ਦੱਸ ਰਹੀ ਸੀ, ਉਹ ਦੱਸਣ ਆ ਰਹੀ ਸੀ ਦੋਨੇ ਜਣੀਆਂ।
ਹਰਪ੍ਰੀਤ ਦੀ ਮੰਮੀ ਆ? ਹਾਂ।
ਉਹ ਮੈਂ ਮੈਨੂੰ ਤਾਂ ਇੱਧਰ ਦੱਸਤਾ ਇਹਨਾਂ ਨੇ ਕੱਪੜੇ ਧੋਂਦੀ ਨੂੰ, ਹਾਏ ਸਾਹ ਸਾਹ ਚੜਾਤਾ ਆਗੂ ਨੇ।
ਹਾਂ। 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 ਅੱਛਾ, ਤੂੰ ਕਿੱਥੇ ਤੀ?
ਮੈਂ ਉੱਪਰ ਤੀ ਕੋਠੇ ਤੇ।
ਅੱਛਾ। ਚਲੋ ਜੀ, ਸਵੇਰੇ ਸਵੇਰੇ ਆਈ ਇੱਕ ਖੁਸ਼ਖਬਰੀ। ਅਹ ਰਾਵੀ ਦੇ ਕਿੰਨੇ ਦਿਨ ਪੁੱਛੇ ਰਾਵੀ ਦੇ ਕੀ ਹੋਇਆ ਕੀ ਹੋਇਆ। ਲੋ ਜੀ, ਗੁੜੀਆ ਹੋ ਗਈ, ਬੇਬੀ ਗਰਲ ਕੁੜੀ ਆ ਗਈ।
ਗੁੜੀਆ ਹੋ ਗਈ ਜੀ,
ਕੀ ਪਤਾ ਹੁਣ ਸਾਡਾ ਵੀ ਟਾਈਮ ਲੱਗ ਜੇ ਜਾਣ ਦਾ।
ਕੁੜੀ ਆ ਗਈ। ਹਾਂ, ਅਸੀਂ ਫਿਰ ਬਲੌਗ 'ਚ ਤੁਹਾਨੂੰ ਜ਼ਰੂਰ ਦਿਖਾਵਾਂਗੇ, ਹਨਾ।
ਹਸਪੀਟਲ 'ਚ ਹੈ। ਆਪਰੇਸ਼ਨ ਨਾਲ ਕਹਿੰਦੀ ਦੋਏ ਟਾਂਕੇ ਲੱਗੇ ਨੇ।
ਹਾਂ, ਮੈਨੂੰ ਪਤਾ ਤਾਂ ਉਹਦਾ ਆਪਰੇਸ਼ਨ ਹੋਊਗਾ, ਕਿਉਂਕਿ ਕਹਿੰਦੀ ਕੱਲ ਜਦ ਗਈ ਸੀ ਉਹ ਕਹਿੰਦੀ ਮੂਵਮੈਂਟ ਘੱਟ ਆਈ ਸੀ।
ਹਾਂ, ਨਾ ਕਹਿੰਦੀ ਦੋਏ ਟਾਂਕੇ ਲੱਗੇ ਨੇ, ਉਹਦੀ ਭੈਣ ਕਹਿੰਦੀ। ਰਾਵੀ ਦੀ ਭੈਣ ਦਾ ਫੋਨ ਆਇਆ ਤਾਂ।
ਦੋ ਟਾਂਕਿਆਂ ਵਾਲਾ ਆਪਰੇਸ਼ਨ
ਹਾਂ, ਦੋ ਲੱਗੇ ਨੇ, ਰਾਵੀ ਦੀ ਭੈਣ ਦਾ ਫੋਨ ਆਇਆ ਤਾਂ।
ਫਿਰ ਜਾਂ ਗੁੜੀਆ ਕੋਈ ਜਾਂ ਉਹ ਤਾਂ ਜੱਦੀ ਆ।
ਵੀਡੀਓ ਤਾਂ ਬਣਾਈ ਨਹੀਂ
ਦੇਖੋ ਆ ਹੈ ਨਾ
ਵੀ ਐਨਾ ਚੋ ਚੜਿਆ ਪਿਆ, ਦੇਖੋ ਸਾਰੇ ਲਾਈਨ ਬੰਨੀ ਇੱਧਰ ਨੂੰ ਜਾ ਰਹੇ ਨੇ ਰਾਵੀ ਉਹਨਾਂ ਦੇ ਘਰ ਨੂੰ, ਵੀ ਛੋਟੀ ਜਿਹੀ ਗੁੜੀ ਆਈ ਹੈ ਹਨਾ।
ਮਾਂ ਦੀਪ ਆ ਨਾ, ਮਾਂ ਦੀਪ।
ਹਾਂ, ਮਾਦੀਪ ਤੇ ਰਿਸ਼ਤੇ 'ਚ ਨਾ ਸਾਡੀ ਸਾਸੂ ਮਾਂ, ਕਿਉਂਕਿ ਪੁਰਾਣੇ ਕਈ ਆਏ ਪੁਰਾਣੇ ਵਲੌਗਸ ਦੇਖਦੇ ਨੇ, ਨਵੇਂ ਜਿਹੜੇ ਆਪਾਂ ਉਹਨਾਂ ਨੂੰ ਪਤਾ ਨਹੀਂ, ਸਾਡੀ ਛੋਟੀ ਸਾਸੂ ਮਾਂ ਹੈ ਜਿਹੜੀ ਰਾਵੀ, ਉਹਦੇ ਕੁੜੀ ਹੋਈ ਆ ਅਹ ਛੋਟੀ ਜੀ ਅਬੂ ਜਿੱਡੀ, ਅਬੂ ਤੇ ਵੀ ਛੋਟੀ ਅਬੂ ਅਬੂ ਇਹ ਅਬੂ ਉਹਦੇ ਕੰਨ ਖੁਰਚਿਆ ਕਰੂਗਾ।
ਹਾਂ, ਸਾਸੂ ਮਾਂ, ਛੋਟੀ ਸਾਸੂ ਮਾਂ, ਆਪਾਂ ਛੋਟੀ ਸਾਸੂ ਮਾਂ ਹੀ ਕਹਿੰਦੇ ਆ। ਆਬੂ ਤਾਂ ਵੀ ਛੋਟੀ ਆ, ਤਾਂ ਦੋ ਸਾਲ ਦਾ ਹੋਣ ਵਾਲਾ, ਇਹਦਾ ਬੁੜਾ ਹੋਣ ਵਾਲਾ ਏ।
ਬੁੜਾ ਹੋਣਾ। ਯੂਵੀ ਨੂੰ ਅੱਧਾ ਬੁੜਾ ਕਹਿੰਦੀ ਆ, ਇਹ ਬੁੜਾ ਹੋਣ ਵਾਲਾ। ਯੂਵੀ ਨੂੰ ਜਦ ਮੈਂ ਝਿੜਕ ਕੇ ਬੋਲਦੀ ਆ, ਕਹਿੰਦੀ ਆ, ਅੱਧਾ ਬੁੜਾ ਹੋ ਗਿਆ।
ਹਾਂ, ਇਹ ਫਿਰ ਹਰਕਤਾਂ ਤਾਂ ਦਿੰਦੀ ਇੰਨੀਆਂ ਜਿਹੀਆਂ ਨੇ, ਫਿਰ ਬੱਚਿਆਂ ਵਾਲੀਆਂ ਹਰਕਤਾਂ ਹੈਗੀਆਂ ਨੇ।
ਹਾਂ, ਹੈਗੇ ਹੀ ਨਹੀਂ, ਸਿਆਣੇ ਵਾਲੀਆਂ ਇਹਨਾਂ ਦੀਆਂ ਹਰਕਤਾਂ।
ਹਾਂ, ਸਿਆਣੇ ਵਾਲੀਆਂ ਨੇ, ਜਮਾ ਨੀ ਇੱਕ ਮਿੰਟ ਵੀ ਅੱਡੀ ਟਿਕਦੀ ਹੈਗੀ।
ਹਮ।
ਚੱਲ ਹੁਣ ਉਹਨੂੰ ਖੜਿਆ ਲਿਆ ਕਰੂਗਾ, ਜਿਹਨੂੰ ਕੋਲ ਲੈ ਕੇ ਜਾਵਾਂਗੇ, ਦੇਖਾਂਗੇ ਕੀ ਰਿਐਕਸ਼ਨ ਕਰੂਗਾ ਨਾ, ਚੱਕੂਗਾ ਕਿ ਕੀ ਕਰੂਗਾ ਨਾ।
ਹਾਂ। ਹੁਣ ਆਹ, ਕੀ ਹਾਂ। ਹਾਂ, ਦੇਖਦੇ ਆ।
ਆ ਪਾਣੀ ਕੋਲ ਨਹੀਂ ਜਾਣਾ।
ਇਹ ਹੁਣ ਅਸੀਂ ਵੀ ਸੋਚ ਰਹੇ ਹਾਂ ਜਾਣ ਦੀ, ਹੁਣ ਦੇਖਦੇ ਹਾਂ ਸਾਨੂੰ ਸੀਟ ਸੀਟ ਵੈਸੇ ਹਰਪ੍ਰੀਤ ਉਹਨਾਂ ਵੀ ਤਾਂ ਜਾਣਾ ਏ।
ਇਹ ਇਹਨਾਂ ਦੀ ਤਾਂ ਗੱਡੀ ਉਹੀ ਲੈ ਕੇ ਗਏ ਹੋਏ ਨੇ, ਫਿਰ ਇਹ ਇਹਨਾਂ ਦੀ ਗੱਡੀ 'ਚ ਜਾਣਗੇ।
ਅੱਛਾ।
ਹੁਣ ਦੇਖਦੇ ਆ। ਕਹਿੰਦੀ
ਫਿਰ ਆਪਾਂ ਨੂੰ ਸੀਟ ਸ਼ਾਇਦ ਮਿਲੂਗੀ ਜੇ ਜਾਣਗੇ।
ਕਹਿੰਦੀ ਮੈਂ ਦੱਸ ਦੂੰਗੀ।
ਦੱਸ ਦੂੰਗੀ।
ਫਿਰ ਮੈਂ ਹਰਜਿੰਦਰ ਨੂੰ ਫੋਨ ਕਰਿਆ ਤਾਂ ਉਹ ਕਹਿੰਦਾ ਫਿਰ ਮੈਂ ਤਿੰਨ ਚਾਰ ਵਜੇ ਤੱਕ ਆ ਜਾਊਂਗਾ, ਫਿਰ ਆਪਾਂ ਆਪਣੀ ਗੱਡੀ 'ਚ ਵਗ ਜਾਂਗੇ।
ਤਿੰਨ ਚਾਰ ਵਜੇ ਤੱਕ।
ਹਾਂ,
ਜੇ ਤਿੰਨ ਚਾਰ ਵਜੇ ਤੱਕ ਟਾਈਮ ਨਾ ਮਿਲਿਆ, ਆਪਾਂ ਕੰਮ ਵੀ ਤਾਂ ਕਰਨਾ, ਮੰਮੀ ਵੀ ਗਈ ਹੋਈ ਆ।
ਹੈਂ, ਫਿਰ ਉਹੀ ਕਹਿ ਰਹੀ ਕੱਲ੍ਹ ਨੂੰ ਵਿਆਹ ਏ।
ਫਿਰ ਕੱਲ ਨੂੰ ਤਾਂ ਵਿਆਹ ਏ। ਆਟੋ ਚੜ ਕੇ ਵਗ ਜੀ।
ਨਹੀਂ ਆਟੋ ਨਹੀਂ, ਦੇਖਦੇ ਆ ਆਪਾਂ, ਚੱਲ ਜਾਂਦੇ ਆ, ਇਹਨਾਂ ਨੂੰ ਪੁੱਛ ਲੈਂਦੇ ਆ।
ਪੁੱਛ ਲਾਂਗੇ, ਐ ਤਾਂ ਹੋਊਗੀ ਵਿੱਚ ਕੁਛ।
ਲਓ ਜੀ, ਮੈਂ ਹੈਗੀ ਕੋਠੇ ਤੇ, ਮੈਂ ਕੋਠੇ ਤੇ ਹੀ ਆ, ਆਬੂ ਨੂੰ ਲੈ ਕੇ ਆਈ ਆ। ਤੇ ਬਸ ਅੱਜ ਹੁਣ ਸਾਨੂੰ ਸਵੇਰੇ ਸਵੇਰੇ ਹੀ ਦੇਖੋ ਕਿੱਡੀ ਖੁਸ਼ਖਬਰੀ ਮਿਲੀ ਹੈ। ਸਾਨੂੰ ਪਹਿਲਾਂ ਹੀ ਪਤਾ ਤਾਂ ਕਿਉਂਕਿ ਅੱਜ ਵੀ ਤੁਹਾਨੂੰ ਸਾਰਿਆਂ ਨੂੰ ਖੁਸ਼ਖਬਰੀ ਸਾਨੂੰ ਸੁਣਾਣੀ ਹੀ ਪਊਗੀ, ਪਰ ਐ ਨਹੀਂ ਪਤਾ ਤਾਂ ਵੀ ਸਵੇਰੇ ਮਿਲ ਜੂਗੀ। ਪਹਿਲਾਂ ਐਵੇਂ ਤਾਂ ਵੀ ਦੁਪਹਿਰੇ ਹੀ ਸ਼ਾਮ ਤੱਕ ਮਿਲੂਗੀ।
ਚੱਲ ਚੱਲ ਉੱਥੇ ਚੱਲ।
ਤੇ ਰਾਵੀ ਦੀ ਆਈ ਹੈ ਛੋਟੀ ਜਿਹੀ ਘਰੇ ਬੇਬੀ ਗਰਲ। ਉਹਨਾਂ ਨੂੰ ਨਾ ਬੇ ਉਹ ਮੁੰਡੇ ਜਾਂ ਕੁੜੀ ਦਾ ਕੋਈ ਫਰਕ ਨਹੀਂ ਸੀਗਾ, ਕਿਉਂਕਿ ਕਾਫੀ ਸਾਲ ਹੋ ਗਏ ਤੇ ਉਹਨਾਂ ਦੇ ਵਿਆਹ ਨੂੰ, ਹਨਾ?
ਹੋਰ।
ਵੀ ਐਨੇ ਸਾਲਾਂ ਬਾਅਦ, ਘੱਟੋ ਘੱਟ ਦਸ ਸਾਲ ਤਾਂ ਮੈਨੂੰ ਲੱਗਦਾ ਹੋ ਗਏ ਹੋਣੇ ਨਾ।
ਨਾ ਨਾ, ਨੌ।
ਹਾਂ, ਨੌ, ਹਾਂ ਨੌ ਨੌ ਸਾਲ ਉਹਨਾਂ ਦੇ ਵਿਆਹ ਨੂੰ ਹੋ ਗਏ ਤੇ ਨੌ ਸਾਲਾਂ ਬਾਅਦ ਹਨਾ ਘਰੇ ਇੱਕ ਜੀਅ ਦਾ ਆਉਣਾ ਬਹੁਤ ਵੱਡੀ ਗੱਲ ਆ, ਹਨਾ?
ਨੌ ਵਿਆਹ ਨੂੰ ਹੋਏ ਨੇ। ਨੌ ਵਿਆਹ ਨੂੰ ਹੋਏ ਨੇ, ਨੌ।
ਚਾਹੇ ਕੁੜੀ ਹੋਵੇ ਮੁੰਡਾ ਹੋਵੇ, ਇਹਦੇ 'ਚ ਕੋਈ ਫਰਕ ਨਹੀਂ ਹੈ। ਬਸ ਘਰੇ ਇੱਕ ਛੋਟਾ ਬੱਚਾ ਆ ਗਿਆ, ਇਹ ਬਹੁਤ ਵੱਡੀ ਗੱਲ ਹੁੰਦੀ ਆ, ਹਨਾ?
ਹੋਰ।
ਵੀ ਕਿੱਥੇ ਨਾ ਉਮੀਦ ਜੀ ਹੋਣ ਲੱਗ ਜਾਂਦੀ ਆ ਜਿਉਂ ਜਿਉਂ ਸਾਲ ਵਧੀ ਜਾਂਦੇ ਆ। ਹੁਣ ਕਿੱਥੇ ਜਦ ਪਤਾ ਲੱਗਦਾ, ਚਾਹੇ ਫਿਰ ਮੁੰਡਾ ਹੋਵੇ ਕੁੜੀ ਹੋਵੇ, ਇਹਦੇ 'ਚ ਕੋਈ ਫਰਕ ਨਹੀਂ, ਬਸ ਬੱਚਾ ਹੋ ਗਿਆ, ਇਹ ਬਹੁਤ ਵੱਡੀ ਗੱਲ ਹੈ, ਹਨਾ? ਮੰਮੀ ਪਾਪਾ ਬਣ ਗਏ, ਇਹ ਸਭ ਤੋਂ ਵੱਡੀ ਗੱਲ ਆ, ਮੇਨ ਹੈ ਜਿਹੜੀ। ਤੇ ਬਾਕੀ ਹੁਣ ਬਸ ਹੁਣ ਜਿਹੜੇ ਵੀ ਸਾਡੇ ਉਹ ਤੇ ਮਤਲਬ ਜਿਨ੍ਹਾਂ ਦੇ ਛੋਟੇ ਛੋਟੇ ਬੇਬੀ ਆਣੇ ਤੇ ਸਭ ਦੇ ਆ ਗਏ, ਤੇ ਸਾਨੂੰ ਹੁਣ ਕਿਸੇ ਦੀ ਕੋਈ ਉਹ ਨਹੀਂ ਹੈਗੀ ਹੈ।
ਇੱਕ ਆਉਣਾ ਹੋਰ ਸਾਨੂੰ ਆਉਣਾ ਹਲੇ ਇੱਕ ਹੋਰ।
ਆਉਣਾ ਮੇਰੇ ਕਿਹਦੇ
ਹੈਗੀ ਰਿਸ਼ਤੇਦਾਰੀ ਚ।
ਰਿਸ਼ਤੇਦਾਰੀ ਚ, ਫਿਰ ਮੇਰੇ ਯਾਦ ਨਹੀਂ, ਬਾਅਦ ਚ ਦੱਸਾਂਗੇ। ਮੇਰੇ ਕੀ ਪਤਾ ਦਰਾਣੀ ਕੈਮਰਾ ਬੰਦ ਹੋਏ ਤੇ ਬਾਅਦ ਮੈਨੂੰ ਯਾਦ ਕਰਾਊਗੀ ਵੀ ਕਿਸ ਦੇ। ਇਸ ਲਈ ਕਈ ਵਾਰ ਐ ਹੁੰਦਾ ਆਪਾਂ ਵੀਡੀਓ 'ਚ ਨਹੀਂ ਦੱਸਣਾ। ਬਾਏ ਬਾਏ ਕਰ ਰਹੀ ਹੈ ਇਹ ਵੀ।
ਉਹ ਕਰ ਦਿੰਦਾ ਯੂਪੀ ਵਾਲੇ।
ਹਾਂ ਚਲੋ ਜੀ, ਹੁਣ ਦੇਖਦੇ ਹਾਂ ਅੱਜ ਜੇ ਅਸੀਂ ਮਿਲਾਂਗੇ ਤਾਂ ਤੁਹਾਨੂੰ ਵੀ ਮਿਲਾਵਾਂਗੇ। ਹੁਣ ਮੈਂ ਆਬੂ ਨੂੰ ਆਬੂ ਨੂੰ ਲੈ ਕੇ ਨੀਚੇ ਜਾ ਰਹੀ ਹਾਂ, ਕਿਉਂਕਿ ਉਹ ਟਿਕ ਨਹੀਂ ਰਿਹਾ ਇੱਥੇ, ਨਾ ਤਾਂ ਕੱਪੜੇ ਧੋਣ ਦੇ ਰਿਹਾ ਏ, ਕਿਉਂਕਿ ਅੱਜ ਮੰਮੀ ਵੀ ਗਈ ਹੋਈ ਆ ਦੁੱਖ ਤੇ, ਦੁੱਖ ਤੇ ਗਏ ਹੋਏ ਨੇ, ਤਾਂ ਕਰਕੇ ਬਸ ਹੁਣ ਇਹਨੂੰ ਮੈਂ ਥੱਲੇ ਲੈ ਕੇ ਚੱਲੀ ਆ।
ਹਾਂ, ਮੇਰੀ ਵੀਡੀਓ ਬਣਾ ਕੇ ਇਹਨੂੰ ਥੱਲੇ ਲੈ ਜਾਓ, ਇਹਨੂੰ ਸ਼ੀਸ਼ੀ ਪਿਲਾ ਦੋ ਇਹਨੂੰ।
ਟੀਵੀ ਲਾ ਕੇ ਬਿਠਾ ਦੂੰਗੀ ਮੈਂ ਤਾਂ ਇਹਨੂੰ, ਕਿਉਂਕਿ ਮੇਰੇ ਨਾਲ ਤਾਂ ਹੁਣ ਇਹ ਜਮਾ ਨਹੀਂ ਰਹਿੰਦਾ ਹੈਗਾ। ਜੇ ਮੈਂ ਘੁੰਮਣ ਵੀ ਲੈ ਕੇ ਜਾਂਦੀ ਤਾਂ ਵੀ ਘੁੰਮਣ ਨਹੀਂ ਜਾਂਦਾ ਮੇਰੇ ਨਾਲ, ਮੈਨੂੰ ਤਾਂ ਬਾਏ ਬਾਏ ਕਰ ਦਿੰਦਾ ਇਹ। ਆਹ ਦੇਖੋ ਹਾਲਾਤ ਇਹਦੇ ਪਸੀਨੇ।
ਤੁਸੀਂ ਫਿਰ ਟੀਵੀ ਲਾ ਕੇ ਬਿਠਾਉਂਦੇ ਇਹਨੂੰ, ਖੜਿਆਉਂਦੇ ਨਹੀਂ ਹੈਗੇ, ਲਾਡ ਨਹੀਂ ਲੜਾਉਂਦੇ, ਫਿਰ ਇਹਦਾ ਮੋਹ ਹੋ ਗਿਆ ਖਤਮ।
ਹਾਂ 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 ਲਾਡਨੀਆਂ ਦੇਖੋ, ਲਾਡ ਨਹੀਂ ਲਡਾਉਂਦੇ ਤੇ ਤੋਂ ਵੱਧ ਮੈਂ ਇਹਨੂੰ ਲਾਡ ਲਡਾਇਆ ਏ। ਹੁਣ ਮੰਮੀ ਹੁਣ ਮੰਮੀ ਦਾ ਹੈ, ਹੁਣ ਮੰਮੀ ਦਾ ਹੈ ਜ਼ਿਆਦਾ ਕਰਨ ਲੱਗ ਗਿਆ, ਹੁਣ ਮੈਂ ਕੀ ਕਰ ਸਕਦੀ ਹਾਂ ਇਹ ਚ?
ਫਿਰ ਇਹਦਾ ਮੋਹ ਉਹ ਛੋਟੇ ਹੁੰਦੇ ਨੂੰ, ਛੋਟੇ ਹੁੰਦੇ ਨੂੰ ਹੁਣ ਇਹ ਹੁਣ ਤਿੰਨ ਚਾਰ ਮਹੀਨੇ ਹੋ ਗਏ, ਇਹ ਉਹ ਹੋ ਗਿਆ, ਤਾਂ ਹੀ ਤਾਂ ਇਹਨੇ ਹੁਣ ਹੋ ਗਿਆ।
ਛੋਟਾ ਹੁੰਦਾ ਕਿ ਐਡਾ ਬੜਾ ਕਿੱਥੇ ਦੀ ਆ। ਤਾਂ ਹੁਣ ਸਿਆਲ ਸ਼ੁਰੂ ਹੋਏ ਤੇ ਐ ਵੀ ਹੁਣ ਅੰਦਰ ਬੈਠ ਜਾਂਦੇ ਆ ਰਜਾਈਆਂ ਲੈ ਕੇ ਵੀ ਇੰਨਾ
ਜਦ ਵੀ ਮੈਂ ਤੁਹਾਡੇ ਕੋਲ ਇਹਨੂੰ ਛੱਡ ਕੇ ਜਾਂਦੀ ਸੀ ਖੜਾਉਣ ਵਾਸਤੇ, ਤੁਸੀਂ ਇਹਨੂੰ ਗਾਣੇ ਲਾ ਕੇ ਬਿਠਾ ਦਿੰਦੇ, ਬਸ ਕੰਮ ਖਤਮ।
ਗਾਣੇ ਗਾਣੇ ਜਾਂ ਟੀਵੀ ਲਾ ਕੇ ਸਾਰੇ ਇਹੀ ਕਰਦੇ ਆ, ਮੈਂ ਇਕੱਲੀ ਥੋੜੀ ਕਰਦੀ ਐ।
ਹਾਂ, ਫਿਰ ਤਾਂ ਹੀ ਤਾਂ ਹਰਜਿੰਦਰ ਕੋਲ ਵੀ ਨੀ ਜਾਂਦਾ।
ਸਾਰੇ
ਮੰਮੀ ਵੀ ਨੀ, ਮੰਮੀ ਨੀ ਕਰਦੀ ਹੈਗੀ, ਬੀਬੀ ਨੀ ਕਰਦੀ, ਸਾਡੇ ਤਿੰਨਾਂ ਕੋਲ ਫਿਰ ਜਾਂਦਾ ਇਹ।
ਸਾਡੇ ਫਿਰ ਫਿਰ ਹੁਣ ਕਿਆ ਕਰੀਏ, ਠੰਡ ਇੰਨੀ ਹੁੰਦੀ ਹੈ, ਨਾ ਇਹਨੂੰ ਬਾਹਰ ਭੇਜ ਸਕਦੇ ਨਾ ਮੈਂ ਬਾਹਰ ਜਾ ਸਕਦੀ ਹਾਂ। ਮੈਨੂੰ ਠੰਡ ਲੱਗਦੀ ਤਾਂ ਕਰਕੇ ਮੈਂ ਅੰਦਰ ਬਹਿ ਜਾਂਦੀ ਹਾਂ ਟੀਵੀ ਲਾ ਕੇ। ਹੁਣ ਵੀ ਮੈਂ ਇਹਨੂੰ ਟੀਵੀ ਲਾ ਕੇ ਬਿਠਾਉਂਗੀ ਅੰਦਰ ਕਾਰਟੂਨ।
ਜਦ ਇਹਨੂੰ ਕਿਉਂ ਆ ਹੁਣ ਜਦ ਹੁਣ ਮੇਰੀ ਗੱਲ ਸੁਣ, ਘੁੰਮਣਾ ਮੈਂ ਦਸ ਕੁ ਦਿਨਾਂ ਤੋਂ ਛੱਡਿਆ ਏ। ਪਹਿਲਾਂ ਤਾਂ ਮੈਂ ਘੁੰਮਦੀ ਤੀ ਦਸ ਦਿਨ ਪਹਿਲਾਂ ਤਾਂ ਆਰਾਮ ਤੇ ਜਾਂਦਾ ਤਾ, ਆ ਦਸ ਦਿਨਾਂ ਤੋਂ ਹਟਿਆ ਏ।
ਫਿਰ ਜਾਂਦਾ ਤਾ।
ਪਤਾ ਨਹੀਂ ਇਹਨੂੰ ਪਤਾ ਨਹੀਂ ਇਹਨੂੰ ਕਿਹੜੀ ਪੱਟੀ ਪੜਾਈ ਹੈ ਵੀ ਦਸ ਦਿਨਾਂ ਤੇ ਹਟ ਗਿਆ ਇਹ ਮੇਰੇ ਨਾਲ ਜਾਣੇ ਤੇ ਘੁੰਮਣੇ ਤੇ।
ਹੁਣ ਪਤਾ ਨੀ ਕਾਹਤੇ ਨੀ ਜਾਂਦਾ ਹੈਗਾ।
ਆ ਦਸ ਦਿਨ ਪਹਿਲਾਂ ਮੇਰੇ ਨਾਲ ਸਾਈਕਲੀਆਂ ਤੇ ਗੇੜੇ ਕੱਢਦਾ ਹੁੰਦਾ ਸੀ ਇਹ ਸੜਕ ਤੇ, ਹੁਣ ਦਸ ਦਿਨਾਂ ਦੇ ਅੰਦਰ ਅੰਦਰ ਹੀ ਭੁੱਲ ਗਿਆ ਇਹ।
ਹੁਣ ਭੁੱਲ ਗਿਆ। ਓਏ, ਪਾਣੀ ਚ ਨਾ ਜਾਈ।
ਚਲੋ ਜੀ, ਹੁਣ ਇਹਨੂੰ ਮੈਂ ਥੱਲੇ ਲੈ ਕੇ ਚੱਲਾਂ, ਨਹੀਂ ਇਹ ਤਾਂ ਪਹਿਲਾਂ ਸਾਡੀ ਦਰਾਣੀ ਜਠਾਣੀ ਦੀ ਇੱਕ ਜਵਾਕ ਪਿੱਛੇ ਲੜਾਈ ਪੈ ਜੇ। ਲੈ ਬੀਬੀ, ਆ ਦੇਖੋ ਰਾਟ
ਅੱਜ ਬਹੁਤ ਰੋਂਦਾ ਹੈ।
ਆਪਣੀ ਮੰਮੀ ਦਾ ਹੈ ਜ਼ਿਆਦੇ ਕਰਨ ਲੱਗ ਗਿਆ ਇਹ।
ਹਾਂ, ਕੰਮ ਕੌਣ ਕਰੂਗਾ, ਤੇਰਾ ਬਾਪ?
ਤੇਰਾ ਬਾਪ ਤੇਰਾ ਬਾਪ ਕਰੂਗਾ? ਬਾਪ ਤਾਂ ਬੈਠਿਆ ਧਰਨੇ ਤੇ,
ਹਾਂ।
ਬਾਪ ਤਾਂ ਰੋਜ਼ ਮੋਹਾਲੀ ਚਲੇ ਜਾਂਦਾ ਏ ਵਿਚਾਰਾ। ਹੈ ਹਾਂ ਨਹੀਂ, ਮੈਂ ਦੁੱਧ ਪਿਲਾ ਦਿੰਦੀ ਆ। ਭੱਜ ਗਿਆ, ਦੇਖ ਲੈ, ਆਏ ਨਹੀਂ ਰਿਹਾ।
ਦੁੱਧ ਪਿਲਾ ਕੇ ਸਲਾ ਦੋ।
ਹਾਂ ਠੀਕ ਆ। ਜਾਬਾਂ ਜਰਾਬਾਂ
ਦੇ ਦੇ ਬੀਬੀ ਇਹਨੂੰ, ਮੰਗਣ ਆਏ ਤੇ ਤੋਂ।
ਦੇਣੀ ਨਹੀਂ, ਕੰਨ 'ਚ ਫੇਰ ਦੇ, ਕੰਨ 'ਚ ਫੇਰ ਦੇ, ਕੰਨ 'ਚ, ਬੀਬੀ ਦੇ ਕੰਨ 'ਚ ਫੇਰ ਦੇ।
ਲਿਆ ਲਿਆ ਮੈਨੂੰ ਦੇ। ਲੈ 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 ਲੈ।
ਆ ਲਿਟੂਗਾ ਹੁਣ, ਲਿਟੂਗਾ।
ਲੀਟ ਜਾ ਪਹਿਲਾਂ, ਫੇਰ ਬੀਬੀ ਫੜਾਣੀ ਨਹੀਂ ਤੀ ਅਜੇ, ਇਹਨੇ ਲੀਟਣਾ ਤਾਂ ਮੜਾ ਜਾ ਆਪ ਹੀ ਛੱਡ ਦੀ
ਥੋੜੀ ਹੋਊਗੀ ਥੋੜੀ।
ਯੂ ਵੀ ਮੰਗਣ।
ਹਾਂ।
ਲੋ ਜੀ, ਟਾਈਮ ਟਾਈਮ ਹੋ ਗਿਆ,
ਐਤਕੀ ਲਈ ਹੋਈ ਨੀ ਇਹਦੀਆਂ ਪਜਾਮੀਆਂ ਇੰਨੀਆਂ।
ਕੀ ਫਾਇਦਾ ਹੈ?
ਸਵਾ ਦੋ, ਸਵਾ ਦੋ ਹੋ ਗਏ।
ਟਾਈਮ ਕਿੰਨਾ ਹੋ ਗਿਆ? ਅੱਛਾ, ਸਵਾ ਦੋ ਦਾ ਟਾਈਮ ਹੋ ਗਿਆ ਤੇ ਅਸੀਂ ਪੀ ਰਹੇ ਚਾਹ।
ਦੋ ਇਹ ਲਈ ਦੀ ਬਸ।
ਚਾਹ ਨਾਲ ਕੋਈ ਪੰਜੀਰੀ ਖਾ ਰਿਹਾ, ਕੋਈ ਲੱਡੂ। ਲੱਡੂ ਮੈਂ ਖਾਇਆ ਇਹ ਹਾਫ ਲੱਡੂ, ਅੱਧਾ ਖਾਇਆ ਇਹ। ਪੰਜੀਰੀ ਤਾਂ ਦਿਖਾ ਦਿੰਦੀ। ਅੱਛਾ, ਇਹ ਪੰਜੀਰੀ ਖਾ ਰਹੀ ਹੈ।
ਉੱਥੇ ਜਾ ਕੇ ਦਿਖਾ ਕੇ ਆਵਾਂ।
ਨੇੜੇ ਕਰਕੇ ਦਿਖਾ, ਕੀ ਪਤਾ ਨੇੜੇ ਪੰਜੀਰੀ ਦੇਖਣ ਦੇ ਵਾਰੀ ਹੋ ਜਾਣ ਸਾਰੇ।
ਤੁਸੀਂ ਇਹਨੂੰ ਸਾਂਭਿਆ ਕਰੋ, ਫਿਰ ਤੁਹਾਡੇ ਵੀ ਆਣਗੇ।
ਆਓ, ਇਹ ਨਹੀਂ ਇਹ ਨਹੀਂ ਮੇਰੇ ਇਹ ਮੇਰੇ ਨਾਲ ਹੁਣ ਲੱਗਦਾ ਨਹੀਂ ਹੈਗਾ ਜਮਾ ਵੀ ਨਹੀਂ ਇਹ ਮੇਰੇ ਨਾਲ ਲੱਗਦਾ।
ਪੂਰੀ ਆ ਜਾ।
ਮੈਂ ਜੇ ਘੁਮਾਣ ਵੀ ਲੈ ਕੇ ਜਾਂਦੀ ਹਾਂ ਤਾਂ ਵੀ ਮੈਨੂੰ ਬਾਏ ਬਾਏ ਕਰ ਜਾਂਦਾ ਏ। ਮੇਰੇ ਨਾਲ ਤਾਂ ਹੁਣ ਜਮਾ ਹੀ ਲੱਗਦਾ, ਬਸ ਸਾਰਾ ਦਿਨ ਆਪਣੀ ਮੰਮੀ ਦੀ ਗੋਦੀ 'ਚ ਵੜਿਆ ਰਹਿੰਦਾ ਇਹ। ਕਿਸ ਕਿਸੇ ਦੇ ਕਿਸੇ ਦੇ ਲਵੇ ਨਹੀਂ ਇਹ ਲੱਗਦਾ ਹੈਗਾ।
ਕਰਾਂਗੇ ਬਹੁਤ ਸ਼ੂਟ ਇਹਦਾ ਹੁਣ ਦੁਬਾਰੇ, ਹਨਾ?
ਹੈ ਕਿਹੜਾ?
ਉਹ ਬਾਏ ਬਾਏ ਵਾਲਾ ਹੁਣ ਕਰਾਂਗੇ।
ਜਾਂ ਜੇ ਮੈਂ ਕਹਿ ਜੇ ਤਾਂ ਜੇ ਤਾਂ ਇਹ ਫੜ ਲੂਗੀ ਤਾਂ ਇਹਨੂੰ ਇਹ ਲੱਗੂ ਮੇਰੀ ਮੰਮੀ ਚਲਾ ਰਹੀ ਆ, ਮੰਮੀ ਚਲਾ ਰਹੀ ਆ ਵੀ ਮੇਰੀ, ਫੇਰ ਤਾਂ ਖੁਸ਼ ਹੋ ਕੇ ਸਾਈਕਲ ਤੇ ਬੈਠੂਗਾ ਵੀ ਘੁੰਮਣ ਚੱਲੇ, ਮੇਰੀ ਮੰਮੀ ਲੈ ਕੇ ਚੱਲੀ ਆ।
ਫਿਰ ਤਾਂ ਖੁਸ਼ ਹੋ ਕੇ ਬਹਿੰਦਾ ਇਹ।
ਜਦ ਮੈਂ ਇਹਨੂੰ ਹਟਾ ਦੂੰਗੀ ਵੀ ਮਾੜਾ ਜਿਹਾ ਤੂੰ ਹਟ ਜਾ, ਮੈਂ ਪਿੱਛੇ ਤੇ ਸਾਈਕਲ ਹੀ ਫੜੂੰਗੀ, ਜਦੇ ਛਾਲ ਮਾਰ ਕੇ ਚੱਲਦੀ ਗੱਡੀ 'ਚ ਨੂੰ ਛਾਲ ਮਾਰੂਗਾ।
ਉਹ ਵਗ ਗਿਆ।
ਚੱਲਦੀ ਗੱਡੀ ਤੇ ਛਾਲ ਮਾਰਦਾ ਏ। ਫਿਰ ਫਿਰ ਬਾਅਦ ਚ ਮੈਂ ਜੇ ਕਹਦੂੰਗੀ ਮੈਂ ਜਾ ਰਹੀ ਹਾਂ, ਉਹ ਕਰੂ ਬਾਏ ਬਾਏ ਵੀ ਜਾ ਰਹੀ ਆ।
ਅਬੂ ਉਰੇ ਆ।
ਹਰਾਮੀ ਹੋ ਗਿਆ ਇਹ ਅਬੂ ਤਾਂ।
ਉਰੇ ਬੂਟ ਨਹੀਂ ਮੈਂ
ਕੁਰਸੀ ਲੈ ਕੇ ਘੜੀਸ ਕੇ
ਮੇਰੇ ਕੋਲ ਨਹੀਂ ਖੜਦਾ ਇਹ।
ਨਾ, ਹਰਾਮੀ ਬਹੁਤ ਹੋ ਗਿਆ।
ਆ ਬੂਟ ਨਹੀਂ ਮੈਂ ਹੈ ਬੂਟ ਦਾ।
ਦੇਖੀ, ਹਰਾਮੀ ਹੋ ਗਿਆ। ਹੁਣ ਨਹੀਂ ਹੈ ਕਿਸੇ ਕੋਲ ਖੜਦਾ ਆਪਣੀ ਮੰਮੀ ਤੋਂ ਸਿਵਾ।
ਟੀ ਆ
ਹਰ ਟਾਈਮ ਤੈਨੂੰ ਲਾਹਾ ਰਹਿੰਦਾ, ਹਰ ਟਾਈਮ ਲਾਹਾ, ਹਰ ਹਰ ਟਾਈਮ ਲਾਹਾ ਰਹਿੰਦਾ, ਹਰ ਟਾਈਮ,
ਕੈਮਰਾਮੈਨ ਜਦੀ ਆ ਗਿਆ ਫੋਨ ਚੱਕ ਕੇ। ਨਾ ਮੈਂ ਤਾਂ
ਇਹ ਲਾਹਾ ਕਰਦੀ ਆ,
ਹਰ ਟਾਈਮ ਤੈਨੂੰ ਲਾਹਾ ਰਹਿੰਦਾ, ਹਰ ਟਾਈਮ।
ਖੁਸ਼ਖਬਰੀ ਦੱਸ ਰਹੀ ਹਾਂ, ਖੁਸ਼ਖਬਰੀ।
ਲਾਹਾ ਕਰਦੀ ਆ।
ਲਾਹਾ ਮੈਂ ਸਾਰੇ ਕਾਸੇ ਦਾ ਕਰਦੀ ਆ।
ਹਾਂ, ਹਰ ਟਾਈਮ ਲਾਹਾ ਰਹਿੰਦਾ, ਹਰ ਟਾਈਮ।
ਇਹਦੀ ਭੈਣ
ਕੈਮਰਾ ਲੈ ਕੇ ਇਹ ਗੇਟਾਂ ਮੂਹਰੇ ਖੜੀ ਰਹਿੰਦੀ ਹੈ ਵੀ ਕਦ ਕੋਈ ਆਵੇ, ਕਦ ਕੋਈ ਜਾਵੇ।
ਨਾ ਮੈਂ ਤਾਂ ਉਹੀ ਦੀ ਮਸਕਾ ਪੂਰਾ ਲਾਇਆ ਜਾਂਦੇ।
ਫਿਰ ਤਾਂ ਉਮਰ ਤਾਂ ਹੈ ਹੀ ਨਹੀਂ, ਹੋ ਗਿਆ ਸ਼ੇਰੇ ਦੀ ਨੂੰਹ ਵੀ ਨਹੀਂ।
ਕਿਹੜਾ ਮਸਕਾ?
ਨਬੂ ਨੂੰ ਨਬੂ ਨੂੰ ਕਹ ਮਸਾਲਾ ਬਣੀ ਬਣਾ।
ਤੁਹਾਨੂੰ ਕਿਵੇਂ ਪਤਾ ਚੱਲਿਆ ਕੁੜੀ ਹੋਈ ਆ? ਨਾ ਤੁਹਾਨੂੰ ਕਿਵੇਂ ਪਤਾ ਚੱਲਿਆ, ਪਹਿਲਾਂ ਦੱਸੋ ਕੁੜੀ ਹੋਈ ਆ?
ਉਹ ਫੋਨ ਵਗ ਗਿਆ, ਖਾਨੀ ਕਾਕੇ ਦੀ ਬਹੂ ਨੇ ਕਰਿਆ,
ਡਿਟੇਲ ਚ ਦੱਸੋ ਸਾਨੂੰ ਲਿਖ ਕੇ,
ਹਾਂ,
ਖਾਨੀ ਕਾਕੇ ਦੀ ਬਹੂ ਨੇ ਕਰਿਆ।
ਲਿਖ ਕੇ ਦੱਸੋ ਤੁਹਾਨੂੰ ਕਿਵੇਂ ਪਤਾ ਲੱਗਿਆ।
ਅੱਛਾ, ਅਸੀਂ ਤਾਂ ਤਾਂ ਨਹੀਂ ਕੀਤਾ ਹੈਗਾ ਵੀ ਚੱਲ ਕੋਈ ਨਾ, ਦੁੱਖ ਦਾ ਕੰਮ ਆ, ਐਵੇਂ ਹਨਾ ਫੋਨ ਨਹੀਂ ਕਰੀਦਾ ਹੁੰਦਾ ਹਨਾ ਮਾੜਾ ਮੋਟਾ।
ਹਾਂ,
ਸਾਨੂੰ ਕਿਆ ਪਤਾ ਤਾਂ ਵੀ ਤੁਹਾਨੂੰ ਸੁਨੇਹਾ ਉੱਥੇ ਲੱਗ ਜੂ ਹੈ।
ਅਸੀਂ ਜਾ ਰਹੇ ਤੇ ਨਾ ਜਾ ਰਹੇ ਤੇ ਅਸੀਂ ਜਾ ਰਹੇ ਤੇ, ਹਾਂ
ਅੱਛਾ, ਜਾ ਰਹੇ, ਅੱਛਾ ਅੱਛਾ, ਜਾ ਰਹੇ ਤੇ।
ਅਸੀਂ ਪਹਿ-
ਜਾ ਰਹੇ ਤੇ ਅਸੀਂ।
ਹਾਂ,
ਮੈਂ ਇਹਨੂੰ ਲੈ ਜਾਵਾਂਗੀ ਮੇਰੇ ਮੁੰਡੇ ਨੂੰ, ਮੈਂ ਧਾਰਾਂ ਕੱਢਦੀ ਆ, ਮੈਂ ਉਧਰ ਜਾਂਦਾ, ਕਦੇ ਉਹ ਪੌੜੀ ਚੜਦਾ,
ਕਿੱਥੇ? ਸਾਢੇ ਚਾਰ ਹੋ ਗਏ, ਬਸ ਪੰਜ ਵਜੇ ਅਸੀਂ ਰੋਟੀ ਲੱਗ ਜਾਊਗੇ।
ਅੱਧ ਅੱਧ ਟੱਪਦਾ ਇਹ ਪੌੜੀ
ਇਹ ਬਾ ਇਹ ਬਾਰਡਰ ਪਰ ਆ ਕੇ ਖੜਦਾ ਏ।
ਪੌੜੀ ਪਰ ਚੜ ਜਾਂਦਾ ਹੈ।
ਫਿਰ ਹੁਣ ਜਿਹੜਾ ਇਹਨੂੰ ਕੰਮ ਪਸੰਦ ਆ ਤਾਂ ਇਹਨੇ ਕਰਨਾ, ਇਹਨੂੰ ਮੈਸਾਂ ਦਾ ਕੰਮ ਪਸੰਦ ਹੈ।
ਜੈ ਚਲ ਉਧਰ।
ਚੱਲ ਆ ਜਾ, ਕਾਰਟੂਨ ਦੇਖੀਏ ਅਬੂ ਆਪਾਂ। ਲੋ ਜੀ, ਅਸੀਂ ਚੱਲੇ ਹੁਣ ਰਾਵੀ ਦੀ ਛੋਟੀ ਜੀ ਬੇਬੀ ਗਰਲ ਦੇਖਣ ਹਸਪੀਟਲ 'ਚ। ਇਹ ਉੱਥੇ ਹੁਣ ਤੁਹਾਨੂੰ ਵੀ ਦਿਖਾਵਾਂਗੇ, ਵੀਡੀਓ ਬਣਾਵਾਂਗੇ ਛੋਟੀ ਜੀ ਬੇਬੀ ਗਰਲ ਦੀ। ਇਹ ਸਾਡੀ ਰਿਸ਼ਤੇ 'ਚ ਨਣਦ ਲੱਗੀ, ਜਿਵੇਂ ਰਾਵੀ ਸਾਡੀ ਸਾਸੂ ਮਾਂ ਲੱਗੀ, ਪਰ ਅਸੀਂ ਉਹਨੂੰ ਆਪਣੇ ਹਾਣ ਦੇ ਹੋਣ ਕਰਕੇ ਅਸੀਂ ਉਹਨੂੰ ਨਾਮ ਹੀ ਲੈਂਦੇ ਆ ਉਹਨਾਂ ਨੂੰ, ਮਤਲਬ ਵੀ ਵੀ ਉਹ ਤਾਈ ਚਾਚੀ ਕੁਛ ਵੀ ਨਹੀਂ ਕਹਿੰਦੇ। ਅਤੇ ਉਹਨਾਂ ਦੀ ਉਹਦੀ ਬੇਟੀ ਸਾਡੀ ਨਣਦ ਲੱਗੀ, ਪਰ ਅਸੀਂ ਉਹਨਾਂ ਨੂੰ ਹੁਣ ਯੂਵੀ ਉਹਨਾਂ ਦੇ ਜਿਵੇਂ ਬਾਕੀ ਭੈਣ ਭਾਈ ਆ ਇੱਦਾਂ ਹੀ ਭੈਣੇ ਮੰਨਾਂਗੇ। ਇਹ ਅੱਜ ਅਸੀਂ ਦੇਖਣ ਚੱਲੇ ਆ ਅਤੇ ਨੌ ਸਾਲਾਂ ਬਾਅਦ ਉਹਨਾਂ ਦੇ ਘਰ ਖੁਸ਼ੀਆਂ ਭਰਿਆ ਦਿਨ ਆਇਆ ਏ, ਤੁਹਾਡੇ ਨਾਲ ਵੀ ਸ਼ੇਅਰ ਕਰ ਰਹੇ ਹਾਂ। ਤਾਂ ਪਲੀਜ਼ ਸਾਰੇ ਵਧਾਈਆਂ ਜ਼ਰੂਰ ਦਿਓ ਸਾਨੂੰ। ਤੇ ਇੱਧਰ ਮੇਰੀ ਦਰਾਣੀ ਦੇਖੋ ਕਿੰਨਾ ਸੋਹਣਾ ਸੂਟ ਪਾ ਕੇ ਚੱਲੀ ਹੈ। ਹੁਣ ਸਾਰੇ ਕਹਿਣਗੇ ਤੁਹਾਡੀ ਜਠਾਣੀ ਕਿਉਂ ਪੁਰਾਣੇ ਸੂਟ ਪਾਉਂਦੀ ਹੈ।
ਮੈਂ ਕਿਹਾ ਮੈਂ ਕਿਹਾ ਸੀ ਵੀ ਬਦਲ ਲਓ, ਕਹਿੰਦੇ ਨਾ ਨਾ, ਮੈਨੂੰ ਘੋਲ ਆਉਂਦੀ ਆ ਵੀ ਆ ਗਏ।
ਕਾਲ ਕਿਉਂ, ਹਸਪੀਟਲ 'ਚ ਜਾਣਾ ਏ। ਮੈਂ ਨਹਾ ਲਏ ਧੋ ਲਏ, ਫਰੈਸ਼ ਹੋ ਗਏ ਹਨਾ, ਕੱਲ ਤਾਂ ਸੂਟ ਪਾਇਆ ਹਜੇ।
ਇੱਧਰ ਹੋ ਸਾਈਡ।
ਆਪਾਂ ਹਸਪੀਟਲ 'ਚ ਚੱਲੇ ਆ, ਚਲੋ ਖੁਸ਼ੀ ਲਈ ਵੀ ਚੱਲੇ ਆ, ਹੁਣ ਵਿਆਹ ਵਾਂਗੂ ਸੱਜ ਕੇ ਥੋੜੀ ਜਾਣਾ ਉੱਥੇ।
ਹਾਂ, ਹੋਰ ਵਿਆਹ ਵਾਂਗੂ ਥੋੜੀ ਸੱਜੀਆਂ, ਖੁਸ਼ੀ ਲਈ ਜਾ ਰਹੇ ਆ।
ਉਹ ਮੈਂ ਖੁਸ਼ੀ ਲਈ ਜਾ ਰਿਹਾ, ਖੁਸ਼ੀ ਖੁਸ਼ੀ ਨਵੇਂ ਸੂਟ ਪਾਓ। ਹੁਣ ਮੈਂ ਚਲੋ ਕੋਈ ਬਾਤ ਨਹੀਂ, ਜਿੱਦਣ ਉੱਧਰ ਪਾਵਾਂਗੇ ਨਵੇਂ, ਜਿੱਦਣ ਇੱਥੇ ਕੋਈ ਸੈਲੀਬ੍ਰੇਸ਼ਨ ਕਰਨਗੇ, ਫਿਰ ਮੈਂ ਨਵੇਂ ਫਿਰ ਮੈਂ ਨਵਾਂ ਸੂਟ ਪਾ ਕੇ ਜਾਊਂਗੀ ਸਾਰਿਆਂ ਸਾਰੇ।
ਕੀ ਹੋ ਗਿਆ? ਕੋਈ ਨੀ,
ਫਿਰ ਉੱਧਰ ਨਵਾਂ ਸੂਟ ਪਾ ਕੇ ਆਊਂਗੀ ਜਿੱਦਣ ਕੋਈ ਉਰੇ ਆ ਕੇ ਸੈਲੀਬ੍ਰੇਸ਼ਨ ਹੋਊਗਾ ਹਨਾ।
ਹਾਂ, ਫਿਰ ਤਾਂ ਫਰਕ ਉਹ ਉਹ ਨਾਲੇ ਆਪਾਂ ਨੇ
ਹੁਣ ਹਸਪੀਟਲ 'ਚ ਚੱਲੇ ਆ, ਫਿਰ ਨਾ ਉਹ ਉੱਥੇ ਡਾਕਟਰ ਨਰਸਾਂ ਨਾ ਮੂੰਹ ਕਿਹਨੂੰ ਝਾਕੀ ਜਾਂਦੇ ਨੇ, ਜਿਵੇਂ ਪਿੰਡਾਂ 'ਚ ਤੀਵੀਆਂ ਦੇਖਦੀਆਂ ਨੇ ਸਾਰੀਆਂ ਖੜ ਖੜ ਕੇ। ਇਸ ਕਰਕੇ ਮੈਂ ਤਾਂ ਨਹੀਂ ਪਾਉਂਦੀ ਹੈਗੀ ਇੰਨੇ ਨਵੇਂ ਸੂਟ।
ਚਲੋ ਜੀ, ਅਸੀਂ ਚੱਲੇ। ਹਨੇਰਾ ਦੇਖੋ ਕਿੰਨਾ ਹੋ ਰਿਹਾ, ਹਨੇਰਾ ਹੋ ਜਾਣਾ ਸਾਨੂੰ ਆਂਦਿਆਂ ਨੂੰ। ਤੇ ਮੰਮੀ ਲੱਗੀ ਹੋਈ ਹੈ ਰੋਟੀ। ਜਿੱਦਣ ਅਸੀਂ ਜਾਣਾ ਹੁੰਦਾ, ਮੰਮੀ ਰੋਟੀ ਲਾਦੀ ਹੈ ਤਾਂ ਥੋੜਾ ਗੁੱਸੇ ਹੋ ਜਾਂਦੀ ਹੈ, ਨਾਰਾਜ਼ ਹੋ ਜਾਂਦੀ ਹੈ। ਫਿਰ ਆ ਕੇ ਸੈੱਟ ਹੋ ਜਾਂਦੀ ਹੈ ਜਦੇ। ਫਿਰ ਜਦੇ ਪੁੱਛੂਗੀ ਕਿਵੇਂ ਆ, ਕਿੱਦਾਂ ਦੀ ਆ। ਕਿ ਕਿੱਦਣ ਦੇ ਸਾਰੇ ਕਮੈਂਟ ਕਰ ਰਹੇ ਤੇ ਰਾਵੀ ਦੇ ਕਦ ਹੋਗਾ, ਕਦ ਹੋਊ,
ਵਧਾਈਆਂ ਤੁਹਾਨੂੰ ਬਹੁਤ ਬਹੁਤ ਜ਼ਿਆਦੇ।
ਵਧਾਈਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ।
ਕਦ ਹੋਊ। ਅੱਜ ਉਹ ਦਿਨ ਆ ਗਿਆ।
ਇੰਨੇ ਨੇੜੇ ਕੈਮਰਾ ਛੋਟੇ ਬੱਚੇ ਦੇ ਹਨਾ, ਮਨਾ ਕਰਦੇ ਨੇ।
ਨਾ ਨਾ, ਦੂਰ ਤੇ।
ਜਿਹਦੇ ਜਿਹਦੇ ਲਈ ਕਮੈਂਟ ਆ ਰਹੇ ਤੇ
ਜਿਹਦੇ ਲਈ ਕਮੈਂਟ ਆ ਰਹੇ ਤੇ।
ਆ ਗਈ।
ਆ ਗਈ ਛੋਟੀ ਜਿਹੀ ਗੁੱਡੀਆ।
ਮਾਸੀ ਨੂੰ ਵੀ ਵਧਾਈਆਂ। ਮਾਸੀ ਮਾਸੀ ਪਿੱਛੇ ਪਿੱਛੇ ਲੁਕ ਰਹੀ ਹੈ।
ਮਾਸੀ ਨੂੰ ਵੀ ਵਧਾਈਆਂ, ਮਾਸੀ ਫੇਸ ਲੁਕੋ ਰਹੀ ਆ।
ਇਹ ਗੱਲ ਉਹ ਭੂਆ ਬੈਠੇ।
ਮਾਸੀ
ਇਹ ਭੂਆ ਨੇ
ਹਾਂ, ਸਾਰਿਆਂ ਨੂੰ ਵਧਾਈਆਂ।
ਨਾਮ ਵੀ ਰੱਖ ਲਿਆ ਜਿੰਦ ਕੌਰ।
ਮਾਸੀ, ਭੂਆ, ਸਾਰਿਆਂ ਨੂੰ ਵਧਾਈਆਂ।
ਤੁਹਾਡੀ ਕਿਹੜੀ ਫਰਮਾਇਸ਼ ਸੀ?
ਮੇਰੀ ਇਬਾਦਤ।
ਹਾਂ, ਇਬਾਦਤ ਵੀ ਸੋਹਣਾ ਤਾਂ। ਹਾਂ, ਮੈਂ ਤੁਹਾਡੇ ਵੱਲ ਆ।
ਅਸੀਂ ਉਹ ਜਿੰਦ ਕੌਰ ਰੱਖ ਲਿਆ ਹਨਾ।
ਹਾਂ, ਜਿੰਦ ਕੌਰ ਵੀ ਚਲ ਵਧੀਆ ਏ, ਇਹਦੇ ਪਾਪਾ ਦੀ ਉਹ ਆ।
ਪਿਛਲੇ ਨੌ ਮਹੀਨੇ ਤੋਂ ਫਾਈਨਲ ਤਾਂ ਵੀ ਜਿੰਦ ਕੌਰ ਰੱਖਣਾ।
ਹਾਂ, ਮੈਂ ਕਿਹਾ ਵੀ ਪਹਿਲਾਂ ਕਿਆ ਪਤਾ ਚੇਂਜ ਹੋ ਜਾਵੇ ਵੀ ਟਾਈਮ ਪਰ।
ਇਬਾਦਤ ਵੀ ਵਧੀਆ ਤਾਂ ਨਾਮ ਤਾਂ,
ਮੰਨੇ ਹੀ ਨਹੀਂ ਉਹ।
ਇਬਾਦਤ ਸੋਹਣਾ ਤਾਂ ਮੈਨੂੰ ਵੀ
ਮੰਨਦੇ ਨਹੀਂ,
ਇਬਾਦਤ ਵੀ ਸੋਹਣਾ ਤਾਂ।
ਪਸੰਦ ਤਾਂ।
ਮੰਨਦੇ ਨਹੀਂ ਹੈਗੇ।
ਮੈਂ ਕਿਹਾ ਭੂਆ, ਮਾਸੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਆ ਗਈ ਤੁਹਾਨੂੰ ਵੀ ਜੀ। ਆ ਭੂਆ ਜੀ ਨੇ, ਗੁੜੀਆ ਦੀ ਭੂਆ ਜੀ।
ਹਾਂ, ਕਿਉਂਕਿ ਇੰਨੇ ਸਾਲਾਂ ਬਾਅਦ ਹਨਾ ਮਸਾਂ ਦਿਨ ਆਇਆ ਏ।
ਹੁਣ ਤੁਸੀਂ ਦੱਸਿਓ ਕਿਹਦੇ ਬਾਰੇ ਬਹੁਤ ਸਾਲਾਂ ਬਾਅਦ, ਸਹੀ ਗੱਲ ਹੈ।
ਹੋਰ
ਪਰਮਾਤਮਾ ਨੇ ਮਸਾਂ ਸੁਣੀ ਆ।
ਸਹੀ ਗੱਲ ਆ।
ਆਪਾਂ ਦਾ ਕੁੜੀ ਆ ਜਾਵੇ।
ਬਈ ਜਿਹੜਾ ਘਰ 'ਚ ਜੀ ਆ ਜਾਵੇ, ਬਸ ਉਹੀ ਬਹੁਤ ਅੱਜ ਅੱਜ ਕੱਲ ਦੇ ਉਹ 'ਚ ਹਨਾ।
ਹੋਰ ਹੋਰ
ਆ ਗਿਆ।
ਆਬੂ ਆ ਕੌਣ ਹੈ?
ਕਾਕਾ ਹੈ ਕਿ ਕਾਕੀ ਆ।
ਕਾਕੀ, ਕਾਕੀ ਦੀਦੀ ਹੈ, ਛੋਟੀ ਦੀਦੀ,
ਆ ਲੋ ਫੜੋ, ਲੋ ਗੁੱਡੀ।
ਦੀਦੀ।
ਇਹ ਤਾਂ ਹੁਣ ਸੋ ਰਹੀ ਆ ਆਰਾਮ ਤੇ।
ਇਹ ਇਹ ਆ ਰੇ ਪਸੰਦ।
ਆਬੂ ਨਹੀਂ ਪੈਸੇ ਛੱਡਦਾ ਹੁੰਦਾ ਤਾਂ ਜਦ ਇਹ ਸਵੇ ਮਹੀਨੇ ਦਾ ਹੁੰਦੇ ਤੇ ਹੱਥ 'ਚ ਫੜਾ ਦਿੰਦੇ ਤੇ ਹਨਾ, ਫੜਨਾ ਔਖਾ ਹੋ ਜਾਂਦਾ ਤੇ ਇਹਦੇ ਹੱਥ 'ਚੋਂ।
ਹਾਂ ਹਾਂ, ਆ ਲੋ।
ਲਾਵੀਆਂ ਫੜਾ ਦੇ ਆਬੂ ਦੇ।
ਛੋਟੀ ਜੀ ਕੰਨਿਆ ਦੇਵੀ ਦਾ ਸ਼ਗਨ।
ਚਲੋ ਤੁਸੀਂ ਤਾਂ ਮੰਗੇ ਰਹੇ ਸੀਗੇ ਵੀ ਅ- ਅ- ਕਹਿ ਨਹੀਂ ਰਹੇ ਸੀ ਜਦ ਆਪਾਂ ਕੰਜਕਾਂ ਬਿਠਾਈਆਂ ਸੀਗੀਆਂ, ਕਹਿੰਦੇ ਅਗਲੇ ਸਾਲ ਵੀ ਮੇਰੀ ਕੰਜਕ ਬੈਠੀ ਤੇ ਮੈਂ ਵਿਸ਼ ਕਰਦੀ ਹਾਂ।
ਹਾਂ ਹਾਂ,
ਜਦੋਂ ਕੰਜਕਾਂ ਨੂੰ
ਹਾਂ ਚਲੋ ਇਹਨਾਂ ਦੇ ਵੀ
ਸਹੀ ਗੱਲ ਹੈ। ਕੈਮਰੇ ਖੁੱਲ ਗਏ ਤੂੰ।
ਗੁੜੀਆ ਦਾ ਡੈਡੀ ਆ ਗਿਆ ਬਈ। ਵਧਾਈਆਂ ਜੀ ਤੁਹਾਨੂੰ ਵੀ ਬਹੁਤ।
ਆਈਆਂ ਤੁਹਾਨੂੰ ਵੀ।
ਸਾਰਿਆਂ ਦੀ ਵਧਾਈਆਂ ਹੋ ਗਈਆਂ।
ਤੁਹਾਨੂੰ ਜ਼ਿਆਦਾ ਨੇ।
ਤੁਹਾਨੂੰ ਜ਼ਿਆਦਾ,
ਹਾਂ,
ਹੋਰ
ਹਾਂ ਸਾਨੂੰ ਜ਼ਿਆਦਾ ਨੇ, ਸਾਨੂੰ ਐਕਸਾਈਟਮੈਂਟ ਜ਼ਿਆਦਾ ਸੀ।
ਨਣਦ ਆ ਗਈ ਇਹਨਾਂ ਦੀ।
ਔਰ ਸਭ ਤੋਂ ਵੱਡੀ ਜਿਹੜੀ YouTube ਦੀ ਪੂਰੀ ਆਡੀਅੰਸ, ਉਹਨਾਂ ਨੂੰ ਵੀ,
ਹੋਰ ਹੋਰ ਬਿਲਕੁਲ।
ਆਡੀਅੰਸ
ਆਡੀਅੰਸ ਨੂੰ, ਕਿਉਂਕਿ ਉਹਨਾਂ ਨੂੰ ਬੇਸਬਰੀ ਤੇ ਇੰਤਜ਼ਾਰ
ਓਨਮ।
ਬੇਸਬਰੀ ਦੇ ਇੰਤਜ਼ਾਰ ਸੀਗਾ।
ਤਾ ਰਾਵੀ ਠੀਕ ਆ, ਕਿਵੇਂ ਆ, ਤੁਸੀਂ ਦਿਖਾਉਂਦੇ ਨਹੀਂ।
ਕਹਿੰਦੇ ਹੁਣ ਬਲੌਗ 'ਚ ਨਹੀਂ ਜਾਂਦੀ ਹੈਗੀ,
ਹਾਂ,
ਔਰ
ਅਸੀਂ ਫਿਰ ਐਂ ਕਿਹਾ ਸੀ ਹੁਣ ਖੁਸ਼ਖਬਰੀ ਦੇ ਨਾਲੇ ਬਲੌਗ ਚ ਆਵਾਂਗੇ।
ਕਹਿ ਦੋ ਜਿੰਦ ਕੌਰ ਆ ਗਈ, ਹੁਣ ਆ ਜੂਗੀ।
ਜਿੰਦ ਕੌਰ ਆ ਗਈ,
ਜਿੰਦ ਕੌਰ, ਜਿੰਦ ਕੌਰ ਦਾ ਰੌਲਾ ਪੈ ਰਿਹਾ,
ਜਿੰਦ ਕੌਰ ਦਾ ਇਹ ਕਹਿੰਦੇ ਇਬਾਦਤ ਰੱਖਣਾ,
ਨਾਮ ਦਾ ਰੌਲਾ ਪੈ ਰਿਹਾ।
ਨਾਮ ਜਿੰਦ ਕੌਰ, ਜਿੰਦ ਕੌਰ ਰੱਖ ਸੋਹਣਾ।
ਜਿੰਦ ਕੌਰ ਹੀ ਸੋਹਣਾ ਏ।
ਚਲੋ ਹੁਣ ਤਾਂ ਫਾਈਨਲ ਹੋ ਗਿਆ ਜੀ, ਠੀਕ ਆ। ਤੁਸੀਂ ਆਪਣੇ ਸ਼ੌਂਕ ਨੂੰ ਕਦੇ ਕਦੇ ਵਾਰ ਕਹਿ ਲਿਆ ਕਰਿਓ।
ਮੁਰ ਆਉ
ਹਾਂ ਜਮਾ।
ਉਹ ਕੇ ਪੈਂਦਾ ਹੁਣ।
ਕਦੇ ਕਦੇ ਅੱਧਾ ਵਿਚਾਲੇ ਰੁਕ ਜਾਂਦੀ ਹੈ, ਨਹੀਂ ਤਾਂ ਨਵੀਂ ਉਹ ਲਿਆਵਾਂਗੇ।
ਅੱਧ ਵਿਚਾਲੇ ਰੁਕ ਜਾਂਦਾ ਜੀ। ਚਲੋ ਹੁਣ ਪਿੰਡ ਮਿਲਾਂਗੇ, ਠੀਕ ਆ ਜੀ।
Okay bye bye.
ਹਾਂ
Okay bye.
ਇਹਦੀ ਤਾਈ ਨੂੰ ਕਹਿ ਦਿਓ ਕਿ ਤਾਈ ਮਿਲ ਜਾ ਕੇ ਹੁਣ।
ਹਾਂ, ਨਾ ਆ ਤਾਂ ਚਾਰ ਦਿਨ ਇੱਥੇ ਆ, ਦੋ ਤਿੰਨ ਦਿਨ।
ਹਾਂ ਕੋਈ ਨੀ, ਕੱਲ ਨੂੰ ਭੇਜ ਦਾਂਗੇ।
ਹਾਂ,
ਠੀਕ ਹੋ।
ਚੱਲ ਬਾਏ।
ਸਤਿ ਸ਼੍ਰੀ ਅਕਾਲ ਵੀਰੇ, ਵਧਾਈਆਂ ਵੀਰੇ।
ਲੋ ਜੀ, ਅਸੀਂ ਆ ਗਏ ਘਰ ਵਾਪਸ, ਹਨੇਰਾ ਹੋ ਗਿਆ, ਹੁਣ ਰੋਟੀ ਖਾਂਦੇ ਆ, ਭੁੱਖ ਬਹੁਤ ਲੱਗ ਰਹੀ ਹੈ।
ਪਕੌੜੀ ਕੱਢ ਲੈ ਭਾਈ, ਕੌਣ ਚੜਿਆ ਤਾ।
ਦੇਖਿਆ ਏ ਜਿੰਦ ਕੌਰ, ਜਿੰਦ ਕੌਰ,
ਜੈ ਕੌਣ ਤਾਂ ਜਿੰਦਰ ਹੀ ਜਿੰਦਰ ਕਰਿਆ ਕਰਨਗੇ, ਚਾਹੇ ਜਿੰਦਾ ਕਹਿ ਦੇਣ ਚਾਹੇ ਜਿੰਦਰ ਜਿੰਦਰ ਕਰਨ।
ਹੋ ਜਿੰਦਾ,
ਸਹੀ ਗੈਸ ਕਰਿਆ ਮੈਂ, ਸਾਰੇ ਐਵੇਂ ਉਹ ਕਹਿਣਗੇ।
ਜਿੰਦਾ, ਜਿੰਦ ਕੌਰ ਆ ਕੁੜੀ ਦਾ ਨਾਮ। ਤੁਹਾਨੂੰ ਬੁਲਾ ਰਹੀ ਤੀ ਰਾਵੀ, ਕਹਿੰਦੀ ਤਾਈ।
नेक्स्ट चाची।
ਲੋ ਜੀ, ਅਸੀਂ ਆ ਗਏ ਹਸਪਤਾਲ ਚੋਂ ਵਾਪਸ, ਤੇ ਵਾਪਸ ਆਉਣ ਸਾਰ ਹੁਣ ਰੋਟੀ ਖਾਈਏ। ਰੋਟੀ, ਭੁੱਖ ਬਹੁਤ ਲੱਗ ਰਹੀ ਹੈ। ਤੇ ਇੱਥੇ ਸਾਰੇ ਬਹੁਤ ਜ਼ਿਆਦਾ ਖੁਸ਼ ਨੇ, ਤੇ ਮੇਰੀ ਦਰਾਣੀ ਦੇ ਉੱਥੇ ਤਾਇਆ ਜੀ ਦੇ ਵੀ ਮੁੰਡਾ ਹੋਇਆ ਹੈ, ਉਹਨਾਂ ਦੇ ਵੀ ਕਾਫੀ ਸਾਲਾਂ ਬਾਅਦ ਹੋਇਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਚਾਅ, ਇੱਕੋ ਦਿਨ 'ਚ ਦੋ ਬੱਚੇ ਹੋਏ ਆ। ਉੱਧਰ ਰਾਵੀ ਦੇ ਧੀ ਆਈ ਹੈ ਤੇ ਬਹੁਤ ਉਹਨਾਂ ਦੇ ਬਹੁਤ ਉਹਨਾਂ ਦੇ ਵੀ ਨੌ ਸਾਲਾਂ ਬਾਅਦ ਧੀ ਆਈ ਹੈ, ਤੇ ਇੰਨੀ ਜ਼ਿਆਦਾ ਖੁਸ਼ੀ ਹੈ ਸਾਰੇ ਪਰਿਵਾਰ ਨੂੰ, ਹਨਾ। ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਲੱਖ ਲੱਖ ਵਧਾਈਆਂ। ਤੇ ਅਸੀਂ ਸਾਰੇ ਦੇਖ ਕੇ ਆਏ ਹਾਂ, ਯੂਵੀ ਵੀ ਗਿਆ ਤਾਂ ਅਬੂ ਵੀ, ਅਸੀਂ ਸਾਰੇ ਗਏ ਤੇ ਤੇ ਅਬੂ ਨਾ ਟਿਕਿਆ ਨਹੀਂ, ਰਾਤ ਦਾ ਟਾਈਮ ਤਾਂ ਨਹੀਂ, ਅਸੀਂ ਥੋੜਾ ਟਾਈਮ ਹੋਰ ਵੀ ਲਾ ਆਂਦੇ। ਕੱਲ੍ਹ ਨੂੰ ਅਸੀਂ ਜਾਣਾ ਵਿਆਹ, ਵਿਆਹ ਜਾਣਾ ਹੈ, ਤੇ ਤਾਂ ਕਰਕੇ ਨਹੀਂ ਕੱਲ੍ਹ ਨੂੰ ਚਲੇ ਜਾਂਦੇ। ਵਿਆਹ ਜਾਣ ਕਰਕੇ ਫਿਰ ਅੱਜੇ ਜਾਏ, ਫਿਰ ਕਈ ਵਾਰ ਐਵੇਂ ਨਹੀਂ ਪਤਾ ਨਹੀਂ ਹੁੰਦਾ ਵੀ ਛੁੱਟੀ ਹੋ ਜਾਏ ਤੇ ਰਾਵੀ ਉੱਧਰ ਆਪਣੇ ਪੇਕੇ ਵਗ ਜੇ ਵੀ, ਤਾਂ ਕਰਕੇ ਅਸੀਂ ਅੱਜ ਹੀ ਜਾਇਆ ਏ, ਵੀ ਜਿੰਨਾ ਸਮਾਂ ਲੱਗਦਾ ਉਹਨਾਂ ਨਾਲ ਖੁਸ਼ੀ ਸੈਲੀਬ੍ਰੇਟ ਕਰਕੇ ਆਈਏ। ਤੇ ਅਸੀਂ ਦੱਸਿਆ ਵੀ ਨਹੀਂ ਤਾਂ ਕਿਸੇ ਨੂੰ, ਅਚਾਨਕ ਹੀ ਸਾਡੀ ਸਲਾਹ ਹੋਈ ਹੈ ਵੀ ਚੱਲ ਅਸੀਂ ਜਾ ਆਉਂਦੇ ਹਾਂ। ਤੇ ਸਾਰਿਆਂ ਨੂੰ, ਜਿੰਨੇ ਵੀ YouTube ਸਾਰੀ ਫੈਮਿਲੀ ਨੂੰ, ਹਨਾ, ਉਹ ਰਾਵੀ ਦੇ ਛੋਟੇ ਬੱਚੇ ਦੀ ਬਹੁਤ ਜ਼ਿਆਦਾ ਵੇਟ ਵੇਟ ਸੀਗੀ, ਸਾਰੇ ਪੁੱਛਦੇ ਰਹਿੰਦੇ ਤੇ ਰਾਵੀ ਕਿਵੇਂ ਆ, ਉਹਨੂੰ ਦਿਖਾਓ, ਹਨਾ। ਇਸ ਕਰਕੇ ਫਿਰ ਤਾਂ ਕਰਕੇ ਤੁਹਾਡੇ ਲਈ ਵੀ ਫਿਰ ਸਾਨੂੰ ਵੀ ਅੱਜ ਹੀ ਵੀ ਰਾਤ ਨੂੰ ਹੀ ਟਾਈਮ ਤੇ, ਕਿਉਂਕਿ ਨਾ ਮਤਲਬ ਘਰੇ ਲੈ ਕੇ ਜਾਣ ਵੀ ਗੱਡੀ ਵੀ ਨਹੀਂ ਹੈਗੀ ਸੀਗੀ ਘਰੇ, ਫਿਰ ਤਾਂ ਕਰਕੇ ਨਾ ਫਿਰ ਇਹਨੂੰ ਲੈ ਕਿਵੇਂ ਚੱਲ ਜਾਂਦੇ, ਇਸ ਕਰਕੇ ਔਖਾ ਤਾਂ, ਨਹੀਂ ਤਾਂ ਅਸੀਂ ਫਿਰ ਕੱਲ੍ਹ ਨੂੰ ਵਿਆਹ ਸੀਗਾ, ਤਾਂ ਕਰਕੇ ਫਿਰ ਸਾਨੂੰ ਅੱਜ ਹੀ ਜਾਣਾ ਪੈ ਗਿਆ। ਆਪਣੇ ਲਈ ਵੀ, ਤੁਹਾਡੇ ਸਾਰਿਆਂ ਲਈ ਵੀ ਵੀ ਦੇਖ ਆਉਂਦੇ ਆ, ਤੇ ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ। ਸਾਰਿਆਂ ਨੂੰ ਸਾਰਿਆਂ ਨੂੰ ਬਹੁਤ ਲੱਖ ਲੱਖ ਵਧਾਈਆਂ, ਸਾਰੇ ਮੁਬਾਰਕਾਂ ਜ਼ਰੂਰ ਦਿਓ, ਰਾਵੀ ਦੇ ਛੋਟੇ ਬੇਬੀ ਨੂੰ ਪਿਆਰ ਵੀ ਜ਼ਰੂਰ ਦਿਓ। ਤੇ ਬਸ ਹੁਣ ਰੋਟੀ ਖਾ ਲਈਏ, ਬਾਕੀ ਸਾਰੇ ਘਰਦਿਆਂ ਨੇ ਖਾ ਲਈ, ਅਸੀਂ ਉਹ ਰਹਿ ਗਏ ਸੀਗੇ ਕਿਉਂਕਿ ਅਸੀਂ ਗਏ ਤੇ ਬਾਹਰ ਵੀ ਅਸੀਂ ਕੁਛ ਨਹੀਂ ਖਾਇਆ ਹੈਗਾ, ਅਸੀਂ ਸਿਰਫ ਰੋਟੀ ਘਰ ਆ ਕੇ ਰੋਟੀ ਖਾਣ ਲੱਗੇ ਹਾਂ ਸਾਰੇ।
ਸਾਰਿਆਂ ਨੂੰ ਹੁਣ ਬਸ ਅੱਜ ਦਾ ਵਲੌਗ ਇੱਥੇ ਤੱਕ ਐਂਡ ਕਰਦੇ ਆਂ। ਭੁੱਲ ਚੁੱਕ ਕੇ ਨਾ ਮੈਂ ਸਾਰਿਆਂ ਦੀ ਸ਼ੁਰੂਆਤ ਕਰਨ ਲੱਗੀ ਸੀਗੀ ਵੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਪਰ ਵਲੌਗ ਦਾ ਮੈਂ ਲੱਗੀ ਸੀ ਐਂਡ ਕਰਨ। ਤੇ ਬਸ ਮੈਂ ਅਬੂ ਨੂੰ ਹੁਣ ਦੁੱਧੂ ਪਿਲਾ ਰਹੀ ਹਾਂ ਤੇ ਹੁਣ ਇਹਨੇ ਸੌਣਾ ਏ, ਬਸ ਹੁਣ ਇਹਨੂੰ ਸੁਲਾ ਦੇਣਾ ਏ। ਰਾਤ ਦੇ ਵੱਜ ਗਏ ਨੌ ਵਜੇ ਦਾ ਟਾਈਮ ਆ। ਬਸ ਹੁਣ ਅਸੀਂ ਵੀ ਪੈਂਦੇ ਆ, ਸਵੇਰੇ ਫਿਰ ਜਲਦੀ ਉੱਠਣਾ ਏ। ਸਵੇਰੇ ਉੱਠ ਕੇ ਐਵੇਂ ਆ ਵੀ ਨਹਾਉਣਾ ਧੋਣਾ ਹੁੰਦਾ ਸਾਜਰੇ, ਜੇ ਕਿਤੇ ਜਾਣਾ ਹੁੰਦਾ ਨਾ ਵੀ ਹੁਣ ਚਲੋ ਹੁਣ ਤਾਂ ਵਿਆਹ ਹੈ, ਕਿਤੇ ਵੀ ਜਾਣਾ ਹੁੰਦਾ ਫਿਰ ਸਾਜਰੇ ਉੱਠ ਕੇ ਕੰਮ ਕਾਰ ਸਾਨੂੰ ਸਾਜਰੇ ਨਿਬੇੜਨਾ ਪੈਂਦਾ ਹੈ ਹਨਾ, ਝਾੜੂ ਪੋਚੇ ਦਾ, ਸਾਰੀ ਸਾਫ਼ ਸਫਾਈ ਦਾ ਅਤੇ ਆਪਣਾ ਰੋਟੀ ਪਾਣੀ ਦਾ ਸਾਰਾ ਕੰਮ ਨਿਬੇੜਨਾ ਹੁੰਦਾ ਸਾਜਰੇ ਉੱਠ ਕੇ, ਤਾਂ ਕਿ ਟਾਈਮ ਸਿਰ ਨਹਾ ਲਈਏ ਧੋ ਲਈਏ। ਇੱਕ ਫਿਰ ਜੇ ਨਾ ਕਈ ਵਾਰ ਲਾਈਟ ਦਾ ਭਰੋਸਾ ਨਹੀਂ ਹੁੰਦਾ ਹੈਗਾ, ਫਿਰ ਗਰਮ ਪਾਣੀ ਚਾਹੀਦਾ ਹੈ ਨਾ, ਲਾਈਟ ਦਾ ਕੋਈ ਭਰੋਸਾ ਨਹੀਂ ਹੁੰਦਾ। ਜਿਵੇਂ ਹੁਣ ਦੁਪਹਿਰੇ ਨਾ ਪਹਿਲਾਂ ਜਦ ਤੱਕ ਸੋਚਿਆ ਵੀ ਕੱਪੜੇ ਪ੍ਰੈਸ ਕਰਾਂਗੇ ਵੀ ਦੋ ਵੀ ਦੋ ਤਿੰਨ ਵਜੇ ਤੱਕ, ਦੋ ਤਿੰਨ ਵਜੇ ਲਾਈਟ ਚਲੇ ਗਈ, ਦੋ ਤਿੰਨ ਘੰਟੇ ਨਹੀਂ ਆਈ, ਤਿੰਨ ਚਾਰ ਘੰਟੇ, ਸਾਨੂੰ ਵੀ ਕੱਪੜਿਆਂ ਦੀ ਟੈਨਸ਼ਨ ਹੋਣ ਲੱਗ ਗਈ ਸੀਗੀ ਹਨਾ।
ਮੈਂ ਵੀ ਕਰ ਰਹੀ ਹਾਂ।
ਮੈਂ ਕਿਹਾ ਸਵੇਰੇ ਜਲਦੀ ਉੱਠਣਾ ਏ, ਝਾੜੂ ਪੋਚੇ ਦਾ ਸਾਰਾ ਕੰਮ ਨਿਬੇੜਨਾ ਏ।
ਹੋਰ ਸਬਜ਼ੀ ਫਿਰ?
ਸਬਜ਼ੀ ਉਹੀ ਨਹੀਂ ਆਲੂ ਕਹਿ ਰਹੀ ਤੀ ਤੂੰ, ਆਲੂ ਵਿੱਚ ਪਨੀਰ ਪਾੜ ਕੇ ਪਾਉਣਾ ਏ।
ਨਾ ਧਰਨੀ ਆ।
ਹਾਂ ਹਾਂ, ਸਬਜ਼ੀ ਵੀ ਧਰਨੀ ਆ ਸਵੇਰੇ, ਫਿਰ ਐ ਸਾਰਾ ਕੰਮ ਕਰਨਾ ਹਨਾ ਵੀ ਉੱਠ ਕੇ। ਫਿਰ ਦੇਖੀ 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 ਆ ਮੁੰਡੇ ਨੂੰ ਜਦੇ ਚੋ ਚੜ ਗਿਆ ਜਦ ਮੰਮੀ ਆਈ ਆ ਦੀ।
ਮੰਮੀ ਆ ਗਈ। ਦੇਖ ਲਾ, ਦੁੱਧ ਪੀ ਲੈਂਦਾ ਤੁਹਾਡੇ ਤੋਂ, ਉਹ ਗੋਦੀ ਚੜਦਾ ਨਾ।
ਇਹ ਮੰਮੀ ਹਾਂ ਗੋਦੀ ਨਹੀਂ ਚੜਦਾ, ਦੁੱਧ ਪੀ ਜਾਂਦਾ, ਸੋ ਲੈਂਦਾ ਏ, ਗੋਦੀ ਨਹੀਂ ਇਹ ਚੜਦਾ, ਇੱਕ ਸਾਈਕਲ ਤੇ ਨਹੀਂ ਘੁੰਮਦਾ ਮੇਰੇ ਨਾਲ ਬਸ।
ਦੁੱਧ। ਹਾਂ।
ਇਹ ਇਹ ਦੇਖੋ ਛਾਲ ਮਾਰ ਕੇ ਉਹ ਗਿਆ ਆਪਦੀ ਮਾਂ ਕੋਲੇ, ਉਹ ਦੇਖੋ ਆਹ ਦੇਖੋ।
ਹਾਂ ਬਸ। ਉਹ ਪੁੱਤ,
ਹੁਣ ਤਾਂ ਮੇਰੇ ਕੋਲ ਮੈਂ ਕਹਿੰਦੀ ਨਾ ਆਵਾਜ਼ ਸੁਣ ਲਾਂ ਤੇ ਮੇਰੀ ਗੋਦੀ ਚੋਂ ਖਿਸਕ ਜਾਂਦਾ ਆਪਦੀ ਮੰਮੀ ਕੋਲੇ।
ਜਾ ਭੱਜ ਹੁਣ ਖੇਲ ਲਾ ਜਾ।
ਹੋਰ
ਕੋਟੀ ਕੱਢਤੀ ਤੀ, ਗਰਮੀ ਜੀ ਹੋ ਗਈ ਨਾ।
ਹਾਂ ਗਰਮੀ ਹੋ ਗਈ, ਗਰਮੀ ਹੋਏ ਗਈ, ਦਿਨ ਚ ਵੀ ਨਾ ਗਰਮੀ ਬਹੁਤ ਹੋ ਗਈ।
ਹੋ ਗਈ, ਪਤਾ ਨਹੀਂ ਹਲੇ ਐਨੀ ਛੇਤੀ ਇੰਨੀ ਗਰਮੀ ਹੋਣੀ ਨਹੀਂ ਚਾਹੀਦੀ।
ਹੋਣੀ ਨਹੀਂ ਚਾਹੀਦੀ। ਸਾਰੇ ਐਤਕੀ ਕਹਿੰਦੇ ਤੇ ਠੰਡ ਬਹੁਤ ਪਊਗੀ, ਪਰ ਮੈਨੂੰ ਸਾਨੂੰ ਤਾਂ ਲੱਗਦਾ ਨਹੀਂ ਬਈ ਵੀ, ਮੈਨੂੰ ਤਾਂ ਜਮਾ ਹੀ ਲੱਗ ਰਿਹਾ ਵੀ ਠੰਡ ਪਊਗੀ।
ਹਾਂ। ਨਾ। ਮੈਂ ਵੀ ਬਲੌਗ ਦਾ ਬਸ ਐਂਡ ਕਰਦੀ ਹਾਂ ਹੁਣ।
ਹਾਂ ਮੈਂ ਵੀ ਬਸ ਐਂਡ ਕਰ ਰਹੀ ਹਾਂ, ਜਿੰਨਾ ਕੁ ਬਣਿਆ ਪਲੀਜ਼ ਲਾਈਕ ਕਰਿਓ ਤੇ ਵਧਾਈਆਂ ਦਿਓ ਰਾਵੀ ਰਾਵੀ ਦੇ ਸਾਰੇ ਪਰਿਵਾਰ ਨੂੰ ਹਨਾ, ਰਾ ਤਾਏ ਚਾਚਿਆਂ ਨੂੰ ਸਾਰਿਆਂ ਨੂੰ ਪਲੀਜ਼, ਕਿਉਂਕਿ ਨੌ ਸਾਲਾਂ ਬਾਅਦ ਘਰ 'ਚ ਅਗਲੇ ਦੇ ਖੁਸ਼ੀਆਂ ਆਈਆਂ ਨੇ ਹਨਾ, ਤਾਂ ਆਪਾਂ ਨੂੰ ਹਰ ਇੱਕ ਨੂੰ ਵਧਾਈਆਂ ਦੇਣ ਦਾ ਜ਼ਰੂਰੀ ਹੁੰਦਾ ਹਨਾ।
ਹੋਰ। ਖੁਸ਼ੀਆਂ ਆਈਆਂ ਨੇ। ਹੋਰ।
ਆਪਾਂ ਛੋਟੀ ਜਿਹੇ ਬੱਚੇ ਨੂੰ ਉਹ ਕਹੀਏ, ਆਸ਼ੀਰਵਾਦ ਦਈਏ ਹਨਾ। ਚਲੋ ਜੀ।
ਮਸਾਂ ਮਿਲੀ ਹੈ ਰੱਬ ਵੱਲੋਂ ਤਾਂ ਉਹਨਾਂ ਨੂੰ।
ਹਾਂ ਜਿਹੜੀ ਵੀ ਦਾਤ ਦੇਤੀ ਪਰਮਾਤਮਾ ਨੇ ਬਸ ਉਹਨੂੰ ਹਾਂ ਹੱਥ ਹੱਥ ਜੋੜ ਕੇ ਸ਼ੁਕਰਾਨਾ ਕਰਨਾ ਚਾਹੀਦਾ।
ਕੁੜੀ ਹੋਵੇ ਮੁੰਡਾ ਹੋਵੇ, ਬਸ ਬੱਚਾ ਹੋਣਾ ਚਾਹੀਦਾ ਏ। ਅੱਜ ਦੇ ਅੱਜ ਦੇ
ਤੇ ਬਾਕੀ ਹੁਣ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ ਹਨਾ, ਤੇ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਪਲੀਜ਼, ਸਾਰੇ ਦੇਖਿਆ ਕਰੋ ਸਾਰੇ ਵਲੌਗਸ।
ਹੋਰ।
ਮੇਰੇ ਤੋਂ ਸਕਿਪ ਹੋ ਜਾਂਦੇ ਨੇ ਤਾਂ ਇਹਦਾ ਮਤਲਬ ਵਲੌਗ ਨਾ ਛੱਡੋ ਦੇਖਣਾ, ਪਲੀਜ਼ ਵਲੌਗ ਸਾਰੇ ਦੇਖਿਆ ਕਰੋ। ਮੇਰੇ ਵੀ ਮੇਰੀ ਦਰਾਣੀ ਜੀ ਤੁਸੀਂ ਵੀ ਕਹਿ ਦਿਓ ਵੀ ਸਾਰੇ ਵਲੌਗ, ਸਾਰਾ ਵਲੌਗ ਦੇਖਿਆ
ਬਲੌਗ ਦੇਖਿਆ ਕਰੋ ਜੀ ਉੱਧਰ ਵੀ ਸਾਰੇ ਜਣੇ। ਤੁਸੀਂ ਚਾਰ ਪੰਜ ਵਾਰ ਮੇਰੇ ਬਲੌਗ 'ਚ ਬੋਲਤਾ।
ਪਲੀਜ਼, ਕਿਰਪਾ ਕਰਕੇ ਸਾਰੇ ਇੱਧਰ ਆਓ ਜੀ, ਥੋੜਾ ਜਿਹਾ ਜਗ੍ਹਾ ਬਦਲੋ ਜੀ।
ਆ।
ਦੇਖੋ, ਪਹਿਲਾਂ ਮੈਨੂੰ ਕਹਿ ਰਹੇ ਤੇ ਜਲਣ, ਹੁਣ ਜਲਣ ਉੱਧਰ ਹੋ ਰਹੀ ਆ।
ਨਹੀਂ ਨਹੀਂ ਜੀ, ਜਲਨ ਨਹੀਂ ਹੋ ਰਹੀ, ਮੈਂ ਕਹਿ ਰਹੀ ਹਾਂ ਜੀ ਜਗ੍ਹਾ ਬਦਲੋ, ਇੱਕ ਪਾਸੇ ਤੁਸੀਂ ਜਾ ਜਾ ਕੇ ਬੋਰ ਹੋ ਜਾਓਗੇ ਥੋੜੀ ਜਿਹੀ।
ਹਾਂ, ਮੈਨੂੰ ਉੱਪਰ ਨਹੀਂ ਕਹਿ ਰਹੇ ਤੇ। ਨਾ, ਪਿਆਰ ਇੱਕੇ ਸਾਰ ਦੋ ਐ ਕਹੋ।
ਨਹੀਂ ਜੀ, ਥੋੜਾ ਜਿਹਾ ਉੱਪਰ ਨੀਚੇ ਕਰ ਦਿਆ ਕਰੋ। ਹੁਣ ਮੇਰੇ ਕਿੰਨੀ ਆ ਜਾਓ ਪੰਜ ਛੇ ਦਿਨ।
ਹੁਣ ਉੱਧਰ ਪਲਟ ਪਲਟ ਲਓ।
ਨਹੀਂ ਨਹੀਂ, ਸਾਰੇ ਵਲੋਗਾਂ ਨੂੰ ਇੱਕ ਸਾਰ ਪਿਆਰ ਦਿਆ ਕਰੋ।
ਹਾਂ, ਅਸੀਂ ਹਾਸੀ ਮਜ਼ਾਕ ਇਕੱਠੀਆਂ ਕਰਦੀਆਂ ਦੋਨੇ ਜਣੀਆਂ।
ਕੋਸ਼ਿਸ਼ ਹਰ ਥਾਵੇਂ ਅੱਡ ਅੱਡ ਇਕੱਠੇ ਕਰਦੇ ਆ ਤਾਂ ਪਲੀਜ਼ ਜੇਠਾਨੀ ਜੀ ਦੇ ਵਲੋਗ ਜ਼ਰੂਰ ਦੇਖੋ, ਪਿਆਰ ਦਿਓ। ਮੈਨੂੰ ਕਾਫੀ ਦਿਨ ਹੋ ਗਏ, ਪਹਿਲਾਂ ਮੈਂ ਵਲੋਗ ਜੇ ਬਣਾਉਂਦੀ ਨਹੀਂ ਤੀ, ਪਤਾ ਨਹੀਂ ਉਹਦੇ ਕਰਕੇ ਮੇਰੇ ਦੇਖਣੇ ਘੱਟ ਗਏ ਸੀਗੇ ਸਾਰੇ, ਵੀ ਪਤਾ ਨਹੀਂ ਮੈਂ ਬੰਦ ਹੀ ਕਰ ਦੇਣਾ, ਪਰ ਮੈਂ ਬੰਦ ਨਹੀਂ ਕੀਤਾ ਸੀਗਾ। ਇਹ ਤਾਂ ਹੁਣ ਜਿਹੜਾ ਮੈਂ ਫੈਮਿਲੀ ਜੁੜ ਗਈ ਨਾਲ, ਇਹਨਾਂ ਨੂੰ ਨਹੀਂ ਆਪਾਂ ਛੱਡਦੇ ਹੈਗੇ।
ਨਾ ਨਾ, ਹੁਣ ਬੰਦ ਨਹੀਂ ਅਸੀਂ ਕਰਦੇ, ਪਰ ਐਵੇਂ ਆ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਘਟਾ ਦਾਂਗੇ।
ਹਾਂ, ਉਹ ਤਾਂ ਚਲੋ ਕਈ ਵਾਰ ਹੁੰਦਾ ਵੀ ਆਪਣਾ ਜੀ ਨਹੀਂ ਕਰਦਾ ਬਣਾਉਣ ਨੂੰ, ਮਨ ਨੂੰ ਵੀ ਥੋੜੇ ਚੱਲ ਇੱਕ ਦੋ ਦਿਨ ਚ ਸਕਿੱਪ ਜੇ ਕਰ ਦਾਂਗੇ ਹਨਾ ਐਵੇਂ ਵੀ, ਪਰ ਜੁੜੇ ਤੁਹਾਡੇ ਨਾਲ ਹਮੇਸ਼ਾ ਰਹਾਂਗੇ।
ਹਾਂ।
ਐ ਨਹੀਂ ਹੈਗੇ ਵੀ ਹਮੇਸ਼ਾ ਤੁਹਾਨੂੰ ਅਸੀਂ ਨਹੀਂ ਛੱਡ ਕੇ ਜਾਂਦੇ, ਤੁਸੀਂ ਸਾਨੂੰ ਨਾ ਛੱਡ ਕੇ ਜਾਇਓ ਪਲੀਜ਼।
ਆਹੋ।
ਚਲੋ ਜੀ, ਅੱਜ ਦਾ ਵਲੌਗ ਆਪਾਂ ਇੱਥੇ ਤੱਕ ਸੀਗੀਆਂ, ਬਹੁਤ ਹੋ ਗਈਆਂ ਗੱਲਾਂ ਬਾਤਾਂ, ਹਾਸੀ ਮਜ਼ਾਕ। ਹੁਣ ਮਿਲਦੇ ਹਾਂ ਤੁਹਾਨੂੰ ਅਗਲੇ ਵਿਆਹ ਵਾਲੇ ਵਲੌਗ 'ਚ। Bye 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 bye.